Sanjha T V ਦੇਖ ਰਹੇ ਸਾਰੇ ਹੀ ਪਰਿਵਾਰਾਂ ਨੂੰ ਮੇਰੇ ਯਾਨੀ ਕਿ ਸਪਨੀਤ ਗਿੱਲ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹੋਏ ਹਾਂ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ, ਜਿੱਥੇ ਕਿ ਸੰਤ ਮਹਾਂਪੁਰਸ਼ਾਂ ਅਤਰ ਸਿੰਘ ਜੀ ਦੀ ਬਰਸੀ ਮਨਾਈ ਜਾ ਰਹੀ ਹੈਗੀ ਆ। ਇਹ ਬਰਸੀ ਮਿਤੀ ਦੋ ਫਰਵਰੀ ਨੂੰ ਸਮਾਪਤ ਹੋਊਗੀ ਅਤੇ ਉਹਨਾਂ ਦੇ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਗਏ ਆ ਅਤੇ ਕੀਰਤਨ ਵੀ ਸਜਾਏ ਜਾਣਗੇ। ਸੋ ਆਓ ਆਪਾਂ ਭਾਈ ਸਾਹਿਬ ਭਾਈ ਮੋਹਿੰਦਰ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਅਤੇ ਹੋਰ ਸੰਗਤਾਂ ਦੇ ਨਾਲ ਗੱਲਬਾਤ ਕਰਦੇ ਹਾਂ, ਇਸ ਬਰਸੀ ਬਾਰੇ ਹੋਰ ਜਾਣਕਾਰੀ ਇਕੱਠੀ ਕਰਦੇ ਹਾਂ। ਸੋ ਹੁਣ ਆਪਾਂ ਗੱਲਬਾਤ ਕਰਾਂਗੇ ਭਾਈ ਸਾਹਿਬ ਮਹਿੰਦਰ ਸਿੰਘ ਜੀ ਦੇ ਨਾਲ, ਜੋ ਕਿ ਆਪਾਂ ਨੂੰ ਸੰਤ ਅਤਰ ਸਿੰਘ ਜੀ ਦੀ ਬਰਸੀ ਤੋਂ ਰਿਲੇਟਡ ਜਾਣਕਾਰੀ ਦੇਣਗੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਭਾਈ ਸਾਹਿਬ ਜੀ, ਇਸ ਗੁਰਦੁਆਰੇ ਨੂੰ ਆਪਾਂ ਨੂੰ ਸੰਗਤਾਂ ਤੋਂ ਬਹੁਤ ਸਾਰਾ ਪਿਆਰ ਮਿਲਿਆ ਪਿਛਲੇ ਕੁਝ ਸਮੇਂ ਦੇ ਵਿੱਚ, ਤੇ ਹੁਣ ਇੱਥੇ ਬਰਸੀ ਤੋਂ ਲੈ ਕੇ ਜਿਹੜੇ ਆਰੰਭ ਕੀਤੇ ਗਏ ਅਖੰਡ ਪਾਠ ਸਾਹਿਬ ਨੇ ਉਹਨਾਂ ਦੇ ਪ੍ਰਕਾਸ਼ ਹੋਏ ਨੇ ਤੇ ਸੰਗਤਾਂ ਦਾ ਇਹਦੇ ਵਿੱਚ ਵੀ ਆਪਾਂ ਭਾਰੀ ਇਕੱਠ ਤੇ ਸੇਵਾਵਾਂ ਦੇਖ ਰਹੇ ਹਾਂ। ਸੋ ਆਪਾਂ ਕੁਝ ਜਾਣਕਾਰੀ ਦਰਸ਼ਕਾਂ ਤੱਕ ਹੋਰ ਸਾਂਝੀ ਕਰਨੀ ਚਾਹੀਏ ਜੀ।
ਹਾਂ, ਇਹ ਤਕਰੀਬਨ ਸੰਤ ਬਾਬਾ ਅਤਰ ਸਿੰਘ ਜੀ ਹੋਰੀ ਮਸਤੂਆਣੇ ਵਾਲਿਆਂ ਦੀ ਯਾਦ ਵਿੱਚ ਇਹ ਸਥਾਨ ਖੁੱਲ੍ਹੇ ਨੂੰ ਡੇਢ ਸਾਲ ਹੋ ਗਿਆ ਇਹ ਜੂਨ ਤੇਈ ਵਿੱਚ ਓਪਨ ਹੋਇਆ ਸੀ।
ਜੀ।
ਉਸ ਤੋਂ ਬਾਅਦ ਪਿਛਲੇ ਸਾਲ ਬਰਸੀ ਸਤਾਨਵੀਂ ਬਰਸੀ ਮਨਾਈ ਗਈ ਸੀ।
ਜੀ।
ਹੁਣ ਜੋ ਹੈ ਉਹਨਾਂ ਦੀ ਅਠਾਨਵੀਂ ਬਰਸੀ ਆ ਜਿਹੜੀ ਆ ਮਨਾਈ ਜਾ ਰਹੀ ਹੈ। ਪੱਚੀ ਦਸੰਬਰ ਤੋਂ ਅਖੰਡ ਪਾਠ ਸਾਹਿਬਾਨਾਂ ਦੀ ਲੜੀ ਜਿਹੜੀ ਆ ਵੱਖ-ਵੱਖ ਪਰਿਵਾਰਾਂ ਵੱਲੋਂ ਸੇਵਾਵਾਂ ਲਈਆਂ ਜਾ ਰਹੀਆਂ ਨੇ ਉਹ ਲਗਾਤਾਰ ਨਿਰੰਤਰ ਉਹ ਲੜੀ ਚੱਲ ਰਹੀ ਹੈ।
ਜੀ। ਬਿਲਕੁਲ ਜੀ।
ਸੋ ਹੁਣ ਜਿਹੜੇ ਆਉਣ ਵਾਲੇ ਸਮੇਂ ਵਿੱਚ ਉਲੀਕੇ ਗਏ ਪ੍ਰੋਗਰਾਮ ਆ, ਉਹ ਖਾਸ ਤੌਰ 'ਤੇ ਜਿਵੇਂ ਇਕੱਤੀ ਜਨਵਰੀ ਨੂੰ ਉਹਨਾਂ ਦਾ ਅਸਲੀ ਬਰਸੀ ਦਾ ਦਿਹਾੜਾ ਹੈ।
ਜੀ।
ਇਕੱਤੀ ਜਨਵਰੀ ਨੂੰ ਆਪਾਂ ਜੋ ਹੈਗੇ ਆ ਅਖੰਡ ਪਾਠ ਸਾਹਿਬ ਚਾਰ ਆਰੰਭ ਹੋਣਗੇ।
ਜੀ। ਜੀ।
ਪਹਿਲੇ ਇੱਕ ਇੱਕ ਤੇ ਸਾਰੇ ਚੱਲਦੇ, ਇੱਕ ਦਾ ਭੋਗ ਪੈ ਜਾਂਦਾ, ਦੂਸਰੇ ਆਰੰਭ ਹੋ ਜਾਂਦੇ ਆ।
ਬਿਲਕੁਲ ਜੀ।
ਅਤੇ ਉਹ ਇਕੱਤੀ ਨੂੰ ਆਰੰਭ ਹੋਣਗੇ। ਪਹਿਲੀ ਤਰੀਕ ਨੂੰ ਸ਼ਾਮ ਨੂੰ ਅਖੰਡ ਕੀਰਤਨੀ ਜਥੇ ਵੱਲੋਂ ਅਤੇ ਹੋਰ ਜਥਿਆਂ ਵੱਲੋਂ ਲੇਟ ਰਾਤ ਤੱਕ ਕੀਰਤਨ ਦਰਬਾਰ ਹੋਏਗਾ।
ਜੀ। ਜੀ।
ਨਾਲ ਨਾਲ ਹੀ ਦੂਸਰੇ ਦਿਨ ਦੋ ਫਰਵਰੀ ਨੂੰ ਅਖੰਡ ਚਾਰ ਅਖੰਡ ਪਾਠ ਸਾਹਿਬਾਂ ਦੇ ਭੋਗ ਪੈਣਗੇ। ਸਾਰਾ ਦੀਵਾਨ ਸਾਰਾ ਦਿਨ ਦੀਵਾਨ ਸਜੇਗਾ, ਕੀਰਤਨ, ਢਾਡੀ ਵਾਰਾਂ, ਬੁਲਾਰੇ ਮਹਾਂਪੁਰਸ਼ਾਂ ਦੇ ਜੀਵਨ 'ਤੇ ਜੋ ਹੈ ਰੋਸ਼ਨੀ ਪਾਉਣਗੇ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਜੋ ਹੈ ਸਤਾਈ ਵਿੱਚ ਸੌ ਸਾਲਾ ਬਰਸੀ ਮਹਾਂਪੁਰਸ਼ਾਂ ਦੀ ਆ ਰਹੀ ਹੈ, ਉਹਦੇ ਵਾਸਤੇ ਸੰਗਤਾਂ ਨੂੰ ਸੁਚੇਤ ਅੱਜ ਤੋਂ ਹੀ ਅਸੀਂ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਆਪਾਂ ਉਹ ਉੱਚ ਪੱਧਰੀ ਤੌਰ 'ਤੇ ਮਨਾਈਏ, ਤਾਂ ਕਿ ਜੋ ਮਹਾਂਪੁਰਸ਼ਾਂ ਦਾ ਜੀਵਨ ਹੀ ਸਾਰਾ ਕਾਲ ਗੁਰਸਿੱਖੀ ਪ੍ਰਚਾਰ ਵਿੱਚ, ਜਦੋਂ ਕਿ ਮਾਲਵਾ ਏਰੀਏ ਦੇ ਵਿੱਚ ਬਹੁਤ ਘੱਟ ਪ੍ਰਚਾਰ ਸੀ ਸਿੱਖੀ ਦਾ, ਜ਼ਿਆਦਾ ਤੌਰ 'ਤੇ ਅੰਗਰੇਜ਼ ਰਾਜ ਦੇ ਵਿੱਚ ਮਿਸ਼ਨਰੀ ਲੋਕ ਪਿੰਡਾਂ ਵਿੱਚ ਜਾ ਕੇ ਸਾਡੇ ਧਰਮ ਦੇ ਵਧਣ ਫੁੱਲਣ 'ਤੇ ਬਹੁਤ ਜਿਹੜੀਆਂ ਰੁਕਾਵਟਾਂ ਸਨ, ਉਹ ਉਹਨਾਂ ਨੂੰ ਦੂਰ ਕਰਕੇ ਸੰਤ ਮਹਾਂਪੁਰਸ਼ਾਂ ਨੇ ਸਾਦਾ ਢੰਗ ਨਾਲ ਧਾਰਨਾ ਦੇ ਸ਼ਬਦ, ਸਰਲ ਤਰੀਕੇ ਨਾਲ ਗੁਰਬਾਣੀ ਦੇ ਅਰਥ ਔਰ ਸ਼ਬਦ ਦੀ ਟਕੋਰ ਮਾਰ ਕੇ ਉਦੋਂ ਉਹਦੇ ਉੱਤੋਂ ਦੇ ਮਾਲਵਾ ਇੱਕ ਖੇਤਰ ਦਾ ਹੀ ਨਹੀਂ, ਪੂਰੇ ਪੰਜਾਬ ਲੈਵਲ 'ਤੇ ਸਿੱਖੀ ਦਾ ਪ੍ਰਸਾਰ ਪ੍ਰਚਾਰ ਕੀਤਾ, ਜਿਹਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਮੁੜ ਕੇ ਸਿੰਘ ਸਜੇ ਅਤੇ ਔਰ ਸਿੰਘ ਸਭਾਵਾਂ ਲਹਿਰ ਨਾਲ ਵੀ ਕੰਮ ਕੀਤਾ, ਆਜ਼ਾਦੀ ਦੀ ਲਹਿਰ ਨਾਲ ਵੀ ਮਹਾਂਪੁਰਸ਼ਾਂ ਨੇ ਯੋਗਦਾਨ ਪਾਇਆ।
ਜੀ। ਬਿਲਕੁਲ। ਜੀ। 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 ਜੀ।
ਇੱਥੋਂ ਤੱਕ ਕਿ ਉਹਨਾਂ ਨੇ ਚਾਰ ਸਿੱਖਾਂ ਨੂੰ ਬਾਹਰ ਵੀ ਭੇਜਿਆ ਪੜ੍ਹਨ ਵਾਸਤੇ, ਜਿਹਦੇ ਵਿੱਚ ਸੰਤ ਤੇਜਾ ਸਿੰਘ ਜੀ ਸਨ।
ਬਿਲਕੁਲ। ਜੀ।
ਸੰਤ ਤੇਜਾ ਸਿੰਘ ਜੀ ਨੇ ਇਸ ਮੁਲਕ ਵਿੱਚ ਪੜ੍ਹਾਈ ਵੀ ਕੀਤੀ ਔਰ ਅਮਰੀਕਾ ਵਿੱਚ ਹਾਰਵਰਡ ਯੂਨੀਵਰਸਿਟੀ ਦੇ ਪਹਿਲੇ ਉਹ ਦਸਤਾਰਧਾਰੀ ਜਿਹੜੇ ਸਟੂਡੈਂਟ ਸੀਗੇ ਉਸ ਵੇਲੇ ਦੇ, ਉਹਨਾਂ ਨੇ ਇੱਥੇ ਵਿੱਦਿਆ ਕੀਤੀ।
ਬਿਲਕੁਲ ਜੀ।
ਸਾਡਾ ਹੁਣ ਫਰਜ਼ ਬਣ ਜਾਂਦਾ ਕਿ ਉਹਨਾਂ ਮਹਾਨ ਮਹਾਂਪੁਰਸ਼ਾਂ ਨੂੰ ਇਹਨਾਂ ਦੇਸ਼ਾਂ ਅੰਦਰ ਵੀ ਅਸੀਂ ਉਹਨਾਂ ਦੇ ਜਿਹੜੇ ਪੂਰਨੇ ਪਾਏ ਹੋਏ ਆ, ਮਾਰਗ ਚਲਾਇਆ ਹੋਇਆ, ਉਹਨੂੰ ਅੱਗੇ ਤੋਰਦੇ ਹੋਏ ਇਹ ਯਤਨ ਕੀਤੇ ਜਾ ਰਹੇ ਆ।
ਜੀ। ਬਿਲਕੁਲ ਭਾਈ ਸਾਹਿਬ ਜੀ, ਤੇ ਜਿਹੜੀ ਮਸਤੂਆਣਾ ਸਾਹਿਬ ਦੀ ਨਗਰੀ ਦੇ ਵਿੱਚ ਅੱਜ ਜਿਹੜੀਆਂ ਸੇਵਾਵਾਂ ਉੱਥੇ ਵੀ ਨਿਭਾਈਆਂ ਜਾ ਰਹੀਆਂ, ਜਿਵੇਂ ਕਿ ਤੁਸੀਂ ਮਾਲਵਾ ਦੀ ਗੱਲ ਕੀਤੀ ਸੀਗੀ, ਬੜੇ ਵਧਾਈ ਦੇ ਪਾਤਰ ਆ ਜਿਹੜੇ ਲੋਕ ਇਸ ਸੇਵਾ ਦੇ ਵਿੱਚ ਜੁੜੇ ਹੋਏ ਆ। ਤੇ ਸਰੀ ਦੀ ਨਗਰੀ ਦੇ ਵਿੱਚ ਵੀ ਜੀ ਇਹ ਮਹਾਨ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਬਰਸੀ ਦੀਆਂ ਤਿਆਰੀਆਂ ਕੀਤੀਆਂ ਜਾਂਦੀਆਂ, ਤੇ ਨਾਲ ਨਾਲ ਜੋ ਵੀ ਇੰਨੇ ਇੰਨੇ ਇੰਤਜ਼ਾਮ ਨੇ, ਜਿਵੇਂ ਤੁਸੀਂ ਦੱਸਿਆ ਕਿ ਕੀਰਤਨ ਆਪਣੇ ਸਜਾਏ ਜਾਣਗੇ ਜਾਂ ਹੋਰ ਵੀ ਵੀ ਸੇਵਾਵਾਂ ਜਿਹੜੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਚੱਲਦੀਆਂ, ਬੜੀ ਵਧਾਈ ਦਿੰਦੇ ਹਾਂ ਉਹ ਸਾਰੇ ਸੇਵਾਦਾਰਾਂ ਨੂੰ ਜਿਨ੍ਹਾਂ ਨੇ ਇਹ ਚੀਜ਼ਾਂ ਨੂੰ ਇਕੱਠੇ ਹੋ ਕੇ ਸੰਭਵ ਕੀਤਾ ਜੀ।
ਧੰਨਵਾਦ ਆ ਇਸ ਦੇ ਵਿੱਚ ਅਸੀਂ ਵੀ ਆਪਣੇ ਆਪ ਨੂੰ ਵਡਭਾਗੇ ਸਮਝਦੇ ਹਾਂ ਕਿ ਇਹਦੇ ਵਿੱਚੋਂ ਜਿਵੇਂ ਹੁਣ ਸਾਡੇ ਕੋਲ ਸੰਥਿਆ ਦੀਆਂ ਕਲਾਸਾਂ ਚੱਲਦੀਆਂ ਨੇ, ਕੀਰਤਨ ਦੀਆਂ ਕਲਾਸਾਂ ਚੱਲਦੀਆਂ ਨੇ ਅਤੇ ਹੋਰ ਵੀ ਸੇਵਾਵਾਂ ਜਿਹੜੀਆਂ ਨੇ, ਜਿਵੇਂ ਕਿ ਲੰਗਰ ਦੀ ਪ੍ਰਥਾ ਤਾਂ ਹਰ ਗੁਰੂ ਘਰ ਵਿੱਚ ਹੈਗੀ ਹੈ, ਪਰ ਅੱਜ ਸਮੇਂ ਦੀ ਲੋੜ ਵੀ ਬੜਾ ਜਿਹੜਾ ਇੰਟਰਨੈਸ਼ਨਲ ਸਾਡਾ ਸਟੂਡੈਂਟ ਆਇਆ ਹੋਇਆ, ਉਹਨਾਂ ਦੇ ਖਰਚਿਆਂ ਦੀਆਂ ਤੰਗੀਆਂ, ਉਹਨਾਂ ਦੇ ਆਪਣੇ ਉਹਨਾਂ ਦੀਆਂ ਲੋੜਾਂ, ਉਹਨਾਂ ਵਾਸਤੇ ਅਸੀਂ ਜੇ ਹੋਰ ਨਹੀਂ ਕੁਝ ਕਰ ਸਕਦੇ ਤਾਂ ਉਹਨਾਂ ਨੂੰ ਦੋ ਡੰਗ ਦੀ ਦੋ ਦਾ ਪ੍ਰਸ਼ਾਦਾ ਤਾਂ ਛਕਾ ਹੀ ਸਕਦੇ ਹਾਂ ਨਾ।
ਬਿਲਕੁਲ ਜੀ। ਅੱਛਾ ਜੀ। ਬਿਲਕੁਲ ਜੀ। ਜੀ। ਬਿਲਕੁਲ ਜੀ।
ਉਹ ਸੰਗਤਾਂ ਦੇ ਸਹਿਯੋਗ ਨਾਲ ਉਹ ਕੀਤਾ ਜਾ ਰਿਹਾ। ਹੋਰ ਆਉਣ ਵਾਲੇ ਸਮੇਂ ਵਿੱਚ ਬੜੇ ਵੱਡੇ ਜਿਹੜੇ ਆ ਉਹ ਉਲੀਕੇ ਜਾ ਰਹੇ ਆ, ਜਿਵੇਂ ਕਿ ਗੁਰੂ ਨਾਨਕ ਗਲੋਬਲ ਇੰਸਟੀਚਿਊਟ ਜਿਹੜਾ ਉਹ ਵੀ ਆਇਆ ਹੋਇਆ ਹੋਂਦ ਵਿੱਚ, ਸਰਦਾਰ ਗਿਆਨ ਸਿੰਘ ਸੰਧੂ ਹੋਰੀ ਉਹ ਉਦੋਂ ਚਲਾ ਰਹੇ ਆ।
ਜੀ।
ਅਤੇ ਉਹਦੇ ਵਿੱਚ ਵੀ ਅਸੀਂ ਚਾਹੁੰਦੇ ਹਾਂ ਕਿ ਸੰਤ ਤੇਜਾ ਸਿੰਘ ਜੀ ਹੋਰਾਂ ਦਾ ਸੁਪਨਾ ਹੈ ਜੋ ਇੱਥੇ ਯੂਨੀਵਰਸਿਟੀ ਸਥਾਪਿਤ ਕਰਨ ਦਾ, ਉਹ ਵੀ ਪੂਰਾ ਹੋ ਰਿਹਾ।
ਜੀ।
ਅਤੇ ਇਹਦੇ ਲਈ ਅਸੀਂ ਸਾਰਿਆਂ ਨੂੰ ਸਾਨੂੰ ਯਤਨ ਕਰਨਾ ਚਾਹੀਦਾ।
ਬਿਲਕੁਲ ਜੀ।
ਲੋੜਵੰਦਾਂ ਦੀ ਮਦਦ ਕਰਨ ਲਈ ਇਹ ਅਦਾਰਾ ਹਮੇਸ਼ਾ ਹੀ ਤਤਪਰ ਹੈ ਅਤੇ ਔਰ ਨਾਲ ਨਾਲ ਇੱਥੇ ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਵੀ ਵਚਨਬੱਧ ਹੈ।
ਜੀ।
ਸੰਤ ਮਹਾਂਪੁਰਸ਼ਾਂ ਦੀ ਬਰਸੀ ਜਿਹੜੀ ਹੈ, ਮੈਂ ਇੱਥੇ ਸਮਝਦਾ ਕਿ ਸਾਨੂੰ ਖਾਸ ਕਰਕੇ ਮਾਲਵਾ ਸੰਗਤਾਂ ਜਿਹੜੀਆਂ ਨੇ ਨਾ, ਜਿਨ੍ਹਾਂ 'ਤੇ ਬਹੁਤ ਵੱਡੇ ਪਰਉਪਕਾਰ ਮਹਾਂਪੁਰਸ਼ਾਂ ਨੇ ਕੀਤੇ ਹੋਏ ਨੇ, ਮੈਂ ਉਸ ਸਾਰੇ ਇਲਾਕੇ ਨੂੰ ਖੁੱਲ੍ਹਾ ਸੱਦਾ ਦੇ ਰਿਹਾ, ਦੋਨੋਂ ਹੱਥ ਜੋੜ ਬੇਨਤੀ ਕਰਦਾ ਕਿ ਦੋ ਪਹਿਲੀ ਤਰੀਕ ਸ਼ਾਮ ਸ਼ਾਮ ਨੂੰ ਔਰ ਦੋ ਤਰੀਕ ਸਵੇਰ ਨੂੰ ਸਾਰੇ ਦਿਨ ਦੇ ਇਹਨਾਂ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੀਏ ਔਰ ਆਉਣ ਵਾਲੇ ਸਮੇਂ ਦੇ ਜੋ ਪ੍ਰੋਗਰਾਮ ਆ ਉਹਨਾਂ ਨੂੰ ਆਪਾਂ ਉਲੀਕ ਸਕੀਏ ਸਾਰੀ ਸੰਗਤ ਰਲ ਮਿਲ ਕੇ।
ਜੀ। ਬਿਲਕੁਲ। ਜੀ। ਬਿਲਕੁਲ। ਜੀ।
ਇਹਦੀ ਮਨੋਪਲੀ ਨਹੀਂ ਹੈ ਕਿਸੇ ਦੀ, ਇਹ ਸੰਗਤ ਦੇ ਸਹਿਯੋਗ ਨਾਲ ਹੀ ਚੱਲ ਰਿਹਾ, ਸੰਗਤਾਂ ਹੀ ਚਲਾ ਰਹੀਆਂ, ਸੰਗਤਾਂ ਨੇ ਅੱਗੇ ਤੋਰਨਾ ਇਹਨਾਂ ਨੂੰ।
ਜੀ।
ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੇ ਆਪਾਂ ਰਲ ਮਿਲ ਕੇ ਆਓ, ਮਹਾਂਪੁਰਸ਼ਾਂ ਦੀ ਬਰਸੀ ਵੀ ਮਨਾਈਏ ਅਤੇ ਨਾਲ ਨਾਲ ਜੋ ਉਹਨਾਂ ਦਾ ਗੁਰਮਤਿ ਦਾ ਨਰੋਆ ਸੰਦੇਸ਼ ਹੈ, ਉਹ ਪਖੰਡਵਾਦ ਤੋਂ ਬੜੇ ਦੂਰ ਸਨ, ਗੱਦੀ ਨਸ਼ੀਨੀ ਤੋਂ ਬੜੇ ਦੂਰ ਸਨ, ਨਾ ਉਹਨੇ ਗੱਦੀ ਕਿਸੇ ਤੋਂ ਲਈ ਨਾ ਕਿਸੇ ਨੂੰ ਦਿੱਤੀ, ਉਹ ਡੇਰਾਵਾਦੀ ਨਹੀਂ ਸਨ।
ਜੀ। ਬਿਲਕੁਲ। ਜੀ। ਜੀ। ਬਿਲਕੁਲ।
ਉਹ ਇੱਕ ਐਜੂਕੇਸ਼ਨ ਨੂੰ ਔਰ ਗੁਰਸਿੱਖੀ ਨੂੰ ਪ੍ਰਣਾਏ ਹੋਏ ਸਮਰਪਿਤ ਮਹਾਂਪੁਰਸ਼ ਸਨ। ਉਹਨਾਂ ਨੂੰ ਅਸੀਂ ਦੂਜਿਆਂ ਨਾਲ ਜਾਂ ਪਖੰਡੀ ਪਖੰਡਵਾਦ ਨਾਲ ਜੋੜ ਕੇ ਨਾ ਦੇਖੀਏ।
ਜੀ।
ਅਸੀਂ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ, ਪੰਥ ਪ੍ਰਤੀ ਨਰੋਈ ਸੋਚ ਹੈ ਉਹਨਾਂ ਦੀ, ਉਹ ਹਰ ਪੱਖ ਤੋਂ, ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਦੇਸ਼ ਵਿੱਚ ਸਿੱਖੀ ਪ੍ਰਚਾਰ ਤੋਂ ਲੈ ਕੇ ਜਾਂ ਉਸ ਸਮੇਂ ਦੀਆਂ ਹਕੂਮਤਾਂ ਦਾ ਟਾਕਰਾ ਕਰਕੇ ਜਾਂ ਜਿਹੜੀਆਂ ਸਾਡੀਆਂ ਵਹਿਮਾਂ ਭਰਮਾਂ ਵਾਲੀਆਂ ਉਸ ਵੇਲੇ ਦੀਆਂ ਕੁਰੀਤੀਆਂ ਸੀਗੀਆਂ, ਉਹਨਾਂ ਨੂੰ ਦੂਰ ਕਰਕੇ ਉਹਨਾਂ ਨੇ ਨਰੋਲ ਗੁਰਮਤਿ ਦਾ ਪ੍ਰਚਾਰ ਕੀਤਾ, ਉਹ 'ਤੇ ਆਪਾਂ ਪਹਿਰਾ ਦਈਏ।
ਜੀ। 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 ਬਿਲਕੁਲ।
ਇਹ ਸਾਡੇ ਯਤਨ ਨੇ ਸਾਰੇ ਸੰਗਤ ਦੇ ਰਲ ਮਿਲ ਕੇ।
ਜੀ।
ਅਸੀਂ ਸੁਭਾਗ ਸਮਝਦੇ ਹਾਂ ਕਿ ਸਾਨੂੰ ਸਾਡੇ ਹਿੱਸੇ ਵਿੱਚ ਇਹ ਸੇਵਾ ਆਈ ਹੈ। ਇਹ ਪਹਿਲੀ ਤਰੀਕ ਅਤੇ ਦੋ ਤਰੀਕ ਫਰਵਰੀ ਜਿਹੜੀ ਹੈ, ਇਹਦੇ ਵਿੱਚ ਜ਼ਰੂਰ ਸੰਗਤਾਂ ਪਹੁੰਚ ਕੇ ਲਾਹਾ ਲੈਣ।
ਬਿਲਕੁਲ ਜੀ। ਬਿਲਕੁਲ ਜੀ, ਸਾਰੀਆਂ ਸੰਗਤਾਂ ਨੂੰ ਇਹ ਜਿਹੜੇ ਸੁਨੇਹੇ ਆ Sanjha TV ਦੇ ਰਾਹੀਂ ਆਪਾਂ ਕਹਿਣਾ ਚਾਹੁੰਦੇ ਹਾਂ ਕਿ ਸਾਰੀਆਂ ਸੰਗਤਾਂ ਪਹੁੰਚਿਓ ਇੱਕ ਤੇ ਦੋ ਤਰੀਕ ਨੂੰ, ਕਿਉਂਕਿ ਇਹ ਬਰਸੀ ਬਹੁਤ ਮਹਾਨ ਬਰਸੀ ਹੈਗੀ ਹੈ ਜੀ। ਅਤੇ ਨਾਲ ਨਾਲ ਜਿਹੜੀ ਤੇਜਾ ਸਿੰਘ ਜੀ ਹੋਰਾਂ ਦੀ ਸੋਚ ਸੀਗੀ ਸਿੱਖੀ ਨੂੰ ਲੈ ਕੇ ਅਤੇ ਨਾਲ ਨਾਲ ਐਜੂਕੇਸ਼ਨ ਨੂੰ ਲੈ ਕੇ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਉੱਥੇ ਕਹਿ ਸਕਦੇ ਹਾਂ ਕਿ ਆਪਾਂ ਐਜੂਕੇਸ਼ਨ ਦੇ ਨਾਲ ਜੋੜਿਆ, ਉੱਥੇ ਇੰਸਟੀਟਿਊਟ ਖੋਲ੍ਹੇ ਅਤੇ ਅੱਜ ਵੀ ਇੱਥੇ ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ ਜੀ। ਸੋ ਇਹ ਬਹੁਤ ਵੱਡੀਆਂ ਚੀਜ਼ਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਥੋੜ੍ਹੀਆਂ ਜਿਹੀਆਂ ਘੱਟ ਰਹਿ ਗਈਆਂ ਸੀ। ਪਰ ਜੇ ਆਪਾਂ ਗੱਲ ਕਰੀਏ ਗੁਰਦੁਆਰਿਆਂ ਦੇ ਵਿੱਚ, ਜੇ ਉਹਨਾਂ ਦੇ ਗੁਰਦੁਆਰਿਆਂ ਦੇ ਰਾਹੀਂ ਆਪਾਂ ਸਿੱਖੀ ਬੱਚਿਆਂ ਤੱਕ ਲੈ ਕੇ ਜਾ ਸਕਦੇ ਹਾਂ ਜੀ।
ਬਿਲਕੁਲ, ਸਿੱਖੀ ਵੀ ਨਾਲ ਨਾਲ ਐਜੂਕੇਸ਼ਨ ਨੂੰ, ਜਿਵੇਂ ਉੱਥੇ ਦਸ ਕਾਲਜ ਨੇ ਚੱਲ ਰਹੇ ਅਤੇ ਭਾਵੇਂ ਬੜੂ ਰਾਮ ਸਾਹਿਬ ਦੇ ਨਾਂ ਥੱਲੇ ਚੱਲੀਆਂ, ਪਰ ਉਹਦੇ ਬੇਸਿਕ ਤੌਰ 'ਤੇ ਕਰਤਾ ਧਰਤਾ ਸੰਤ ਤੇਜਾ ਸਿੰਘ ਹੈ, ਜਿਹਦੀਆਂ ਤੀਹ ਇੱਕ ਸੌ ਤੀਹ ਤਕਰੀਬਨ ਅਕੈਡਮੀਆਂ ਚੱਲਦੀਆਂ ਨੇ, ਯੂਨੀਵਰਸਿਟੀ ਹੈ ਅਤੇ ਉਹਦੀਆਂ ਹੋਰ ਬ੍ਰਾਂਚਾਂ ਸਾਰੇ ਤਰੀਕੇ ਨਾਲ ਜੋ ਵੀ ਕੀਤਾ, ਉਹਦਾ ਮੂਲ ਵਿੱਚ ਸੰਤ ਬਾਬਾ ਅਤਰ ਸਿੰਘ ਜੀ, ਸੰਤ ਬਾਬਾ ਤੇਜਾ ਸਿੰਘ ਜੀ, ਉਹਨਾਂ ਦੀ ਵੱਡੀ ਘਾਲ ਕਮਾਈ ਹੈ।
ਜੀ, ਬਿਲਕੁਲ ਜੀ। ਜੀ, ਤੇਜਾ ਸਿੰਘ ਜੀ,
ਉਹ ਅੱਜ ਅਸੀਂ ਸਾਰਿਆਂ ਨੂੰ ਸੰਭਾਲ ਕੇ ਰੱਖਣ ਦੀ ਲੋੜ ਹੈ।
ਬਿਲਕੁਲ ਜੀ।
ਅਸੀਂ ਇਹਨਾਂ ਇਸ ਸਥਾਨ ਜੋ ਪਹਿਲਾ ਪੰਜਾਬ ਤੋਂ ਬਾਹਰ ਇਹ ਸਥਾਨ ਹੈ, ਮਹਾਂਪੁਰਸ਼ਾਂ ਦੀ ਯਾਦ ਵਿੱਚ ਬਣਿਆ, ਇਹਨੂੰ ਸਾਨੂੰ ਸਾਰੇ ਸਹਿਯੋਗ ਕਰਕੇ ਇੱਕ ਦੂਜੇ ਨਾਲ ਨੇੜੇ ਹੋ ਕੇ, ਮੈਂ ਸਮਝਦਾ ਕਿ Sanjha TV ਦਾ ਜੋ ਇਹਦੇ ਵਿੱਚ ਯੋਗਦਾਨ ਪਾਇਆ ਜਾ ਰਿਹਾ ਉਹ ਵੀ ਇੱਕ ਲਾ ਮਿਸਾਲ ਹੈ।
ਜੀ,
ਮੈਂ ਤੁਹਾਡੀ ਸਾਰੀ ਟੀਮ ਨੂੰ, Sanjha T ਵੀ ਦੀ ਟੀਮ ਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ ਕਿ ਜਿਹੜਾ ਸਾਨੂੰ ਇਸ ਅਦਾਰੇ ਨੂੰ ਇੰਨਾ ਸਹਿਯੋਗ ਦਿੱਤਾ ਜਾ ਰਿਹਾ।
ਜੀ, ਬਿਲਕੁਲ ਜੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ, ਇੰਨੀ ਸੋਹਣੀ ਜਾਣਕਾਰੀ ਸੰਗਤਾਂ ਤੱਕ ਲੈ ਕੇ ਜਾਣ ਦੇ ਵਿੱਚ। ਅਤੇ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੀ ਇਹ ਬਰਸੀ ਹੈ, ਪਲੀਜ਼ ਹੁੰਮ ਹੁਮਾ ਕੇ ਇਸ ਬਰਸੀ ਦੇ ਉੱਤੇ ਪਹੁੰਚਿਓ। ਅਤੇ ਸੰਗਤਾਂ ਦਾ ਇਕੱਠ ਤਾਂ ਆਪਾਂ ਨੂੰ ਇੱਥੇ ਬਹੁਤ ਹੀ ਦਿਖਦਾ ਜੀ, ਜੇ ਆਪਾਂ ਗੱਲ ਕਰੀਏ, ਬਟ ਜਿਹੜੀ ਬਰਸੀ ਹੈ ਉਹਨੂੰ ਆਪਾਂ ਇੱਕ ਵਿਸ਼ਾਲ ਤਰੀਕੇ ਨਾਲ ਮਨਾਈਏ ਜੀ।
ਹਾਂ ਬਿਲਕੁਲ ਬਿਲਕੁਲ, ਇਹਦੇ 'ਤੇ ਅਸੀਂ ਆਉਣ ਵਾਲੇ ਸਮੇਂ 'ਚ ਇਹ ਵੀ ਚਾਹੁੰਦੇ ਹਾਂ ਕਿ Sanjha TV ਤੋਂ ਸਹਿਯੋਗ ਲੈ ਕੇ ਇਸ ਪ੍ਰੋਗਰਾਮ ਨੂੰ ਰੋਜ਼ਾਨਾ ਹੀ, ਮਤਲਬ ਇਸ ਗੁਰੂ ਘਰ ਤੋਂ ਰੋਜ਼ਾਨਾ ਲਾਈਵ ਦਾ ਪ੍ਰੋਗਰਾਮ ਵੀ ਚਲਾਇਆ ਜਾਵੇ।
ਜੀ, ਬਿਲਕੁਲ ਜੀ,
ਇਹ ਵੀ ਯਤਨ ਨੇ ਸਾਡੇ ਅਤੇ ਸਹਿਯੋਗ ਦੀ ਵੀ ਲੋੜ ਹੈ ਅਤੇ ਸਾਨੂੰ ਤੁਸੀਂ ਸਹਿਯੋਗ ਵੀ ਦੇ ਰਹੇ ਹੋ, ਸੰਗਤਾਂ ਵੀ ਸਹਿਯੋਗ ਕਰ ਰਹੀਆਂ। ਆਪਾਂ ਉਹ ਸਮਾਂ ਦੂਰ ਨਹੀਂ ਜਦੋਂ ਇੱਥੋਂ ਲਾਈਵ ਪ੍ਰੋਗਰਾਮ ਘਰ ਘਰ ਇੱਥੋਂ ਜਾਣਾ ਸ਼ੁਰੂ ਹੋ ਜਾਏਗਾ Sanjha TV ਦੇ ਰਾਹੀਂ।
ਬਿਲਕੁਲ ਜੀ, ਬਿਲਕੁਲ ਜੀ। ਅਤੇ ਭਾਈ ਸਾਹਿਬ ਮਹਿੰਦਰ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਜਦੋਂ ਸਾਂਝਾ ਪਰਿਵਾਰ ਆਉਂਦਾ ਤੁਸੀਂ ਹਮੇਸ਼ਾ ਅੱਗੇ ਹੁੰਦੇ ਹੋ ਗੱਲਬਾਤ ਕਰਨ ਲਈ।
ਬਹੁਤ ਧੰਨਵਾਦ ਜੀ, ਤੁਸੀਂ ਸਾਰੀ ਸਹਿਯੋਗ ਦਿੰਦੇ ਨਹੀਂ, ਬਹੁਤ ਬਹੁਤ ਸਹਿਯੋਗ, ਬਹੁਤ ਪਿਆਰ ਦਿਖਾਉਂਦੇ ਆ।
ਜੀ
ਸਾਡਾ ਪਿੱਕ ਦਰਅਸਲ 'ਚ ਨਾ ਇੱਕ ਪਿਤਾ ਇੱਕ ਕੇ ਹਮ ਬਾਰਕ, ਜਦੋਂ ਅਸੀਂ ਇਹਨੂੰ ਲੈਂਦੇ ਹਾਂ, ਆਪਾਂ ਸਾਰੇ ਇੱਕ ਹੀ ਪਿਤਾ ਦੇ ਪੁੱਤਰ ਧੀਆਂ ਆ, ਸਾਰੇ ਆਪਣਾ ਸਾਰਿਆਂ ਦਾ ਫਰਜ਼ ਬਣ ਜਾਂਦਾ ਕਿ ਆਪਾਂ ਸਮਾਜ ਲਈ ਜਾਂ ਮਾਨਵਤਾ ਲਈ ਜੋ ਵੀ ਆਪਾਂ ਚੰਗਾ ਕਰ ਸਕੀਏ ਉਹ ਕਰਨ ਲਈ ਯਤਨਸ਼ੀਲ ਰਹਿਣਾ ਚਾਹੀਦਾ ਹਮੇਸ਼ਾ ਹੀ।
ਜੀ ਜੀ, ਬਿਲਕੁਲ ਜੀ,
ਸਾਡਾ ਜੀਵਨ ਹੀ ਸੇਵਾ ਹੋਣਾ ਬਹੁਤ ਜ਼ਰੂਰੀ ਆ, ਸੇਵਾ ਹੀ ਅਕਸ਼ ਲਕਸ਼ ਹੋਣਾ ਸਾਡਾ ਬਹੁਤ ਜ਼ਰੂਰੀ ਆ। ਇਹ ਕਦੇ ਘਾਟਾ ਨਹੀਂ, ਕਿਉਂਕਿ ਜਿਹੜਾ ਧਰਮ ਦੀ ਧਰਤੀ 'ਤੇ ਬੀਜ ਬੀਜਿਆ ਜਾਂਦਾ ਨਾ, ਉਹ ਪ੍ਰਫੁੱਲਤ ਬਹੁਤ ਹੁੰਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਹਮੇਸ਼ਾ ਹੀ ਅਸੀਂ ਹੋਰ ਧਰਤੀਆਂ 'ਚ ਬੀਜ ਬੀਜਦੇ ਹਾਂ, ਉਹ ਓਨੇ ਉਪਜਦੇ ਨਹੀਂ। ਜਿਹਨੇ ਧਰਮ ਦੀ ਧਰਤੀ 'ਤੇ ਬੀਜ ਬੋਇਆ ਹੋਇਆ ਉਹਦਾ ਫਲ ਪ੍ਰਾਪਤ ਹੁੰਦਾ, ਉਹ ਵਿਲੱਖਣ ਹੀ ਹੁੰਦਾ।
ਜੀ,
ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ।
ਹਾਂਜੀ,
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤਾਂ ਦੇ ਵਿੱਚੋਂ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕੁਲਦੀਪ ਕੌਰ ਜੀ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹੋ ਕਹਿਣਾ ਚਾਹੁੰਦੀ ਕਿ ਸਤਿਗੁਰੂ ਜਿਹੜੇ ਸੱਚੇ ਪਾਤਸ਼ਾਹ ਸੰਤ ਅਤਰ ਸਿੰਘ ਦਾ ਮੈਂ ਪਹਿਲੀ ਵਾਰ ਦਰਸ਼ਨ ਕੀਤਾ ਤੇ ਮੈਂ ਪਹਿਲਾਂ ਰੌਸ ਗੁਰਦੁਆਰੇ ਸੋਲਾਂ ਸਾਲ ਮੈਂ ਅੰਦਰ ਰਹਿ ਕੇ ਆਈ ਹਾਂ, ਅੰਦਰ ਗੁਰਦੁਆਰੇ ਦੇ ਅੰਦਰ।
ਜੀ। ਜੀ।
ਤੇ ਫਿਰ ਸਾਡੇ ਕਾਕੇ ਨੇ ਗ੍ਰਹਿ ਵਿਖੇ ਦਾਤ ਦਿੱਤੀ, ਇੱਥੇ ਇੱਥੇ ਆ ਗਏ ਸੀ ਤੇ ਉੱਥੇ ਮੈਂ ਇੱਥੇ ਆ ਕੇ ਮੈਂ ਬਿਮਾਰ ਹੋਈ, ਪਰ ਪਹਿਲੋਂ ਕਦੀ ਨਹੀਂ ਸੀ।
ਜੀ।
ਮੈਂ ਘਰ ਘਰ ਪਾਠ ਕਰਨ ਵੀ ਜਾਂਦੀ ਹਾਂ, ਇੱਥੇ ਵੀ ਕਰਦੀ ਹਾਂ।
ਜੀ।
ਫਿਰ ਜਦੋਂ ਇੱਥੇ ਦਰਸ਼ਨ ਕੀਤੇ ਮੈਂ, ਜਦੋਂ ਆ ਕੇ ਇਹਨਾਂ ਨੂੰ ਪਤਾ ਹੀ ਮੈਂ ਸਾਹ ਨਹੀਂ ਸੀ ਨਿਕਲਦਾ, ਮੇਰੇ ਥੁੱਕ ਨਹੀਂ ਸੀ ਜਾਂਦਾ। ਫਿਰ ਹੀ ਮੈਂ ਆ ਕੇ ਦਰਸ਼ਨ ਕਿਸੇ ਕਿਸੇ ਤਰ੍ਹਾਂ ਕਰਕੇ ਕਰਕੇ ਜਾਣੀ ਸਾਂ। ਮੇਰੇ ਫਿਰ ਸੰਤ ਅਤਰ ਸਿੰਘ ਉਹਨਾਂ ਨੇ ਪਹਿਲੀ ਵਾਰ ਦਰਸ਼ਨ ਕੀਤੇ, ਅਸੀਂ ਦਰਸ਼ਨ ਸੁਣਿਆ ਵੀ ਨਹੀਂ ਸੀ ਨਾਂ ਇਹਨਾਂ ਦਾ।
ਜੀ।
ਅਤੇ ਜਦੋਂ ਮੈਂ ਦਰਸ਼ਨ ਕੀਤੇ ਫਿਰ ਮੇਰਾ ਸੱਚੇ ਪਾਤਸ਼ਾਹ ਨੇ ਦਵਾਈ ਵੀ ਚੱਲੀ ਅਤੇ ਉਹਨਾਂ ਦਾ ਆਸ਼ੀਰਵਾਦ ਵੀ ਚੱਲਿਆ।
ਬਿਲਕੁਲ ਜੀ।
ਨਾਲੇ ਸੱਚੇ ਪਾਤਸ਼ਾਹ ਇੰਨੀ ਮਹਿਮਾ, ਇਹ ਇਤਿਹਾਸਕ ਗੁਰਦੁਆਰਾ ਇੱਕ ਦਿਨ ਬਣ ਜਾਣਾ, ਸਭ ਦਰਸ਼ਨ ਕਰਨ ਆਉਣਗੇ, ਕੋਈ ਖਾਲੀ ਨਹੀਂ ਜਾਊਗਾ, ਸਭ ਚੜ੍ਹਦੀਆਂ ਕਲਾ 'ਚ ਰਹਿਣਗੇ।
ਜੀ। ਬਿਲਕੁਲ
ਮਿਹਰ ਭਰਿਆ ਹੱਥ ਪਰਮਾਤਮਾ ਰੱਖੂਗਾ, ਉਹਨਾਂ ਝੋਲੀਆਂ ਵੀ ਭਰਨਗੀਆਂ, ਦੁੱਖ ਵੀ ਨਿਵਰਤ ਹੋਊ।
ਜੀ।
ਜਿੱਦਾਂ ਬੱਚੀ ਆਪਣੀ ਦਾ ਵੀ ਇਹਨਾਂ ਨੇ ਦੁੱਖ ਨਿਵਰਤ ਕੀਤਾ। ਮੈਂ ਡਨ ਆ, ਪਰ ਮੇਰਾ ਕੋਰਸ ਚੱਲਦਾ ਪਿਆ ਵਾ, ਕੀਮੋ ਚੱਲਦਾ ਵਾ, ਸਭ ਕੁਛ ਹੁੰਦਾ ਪਿਆ, ਪਰ ਮੇਰਾ ਤਾਂ ਮੇਰਾ ਦੁੱਖ ਨਿਵਰਤਿਆ ਬਸ ਹੋ ਗਿਆ ਵਾ, ਡਨ ਆ।
ਜੀ। ਜੀ। ਬਿਲਕੁਲ ਜੀ।
ਅਤੇ ਆਪਣਾ ਬਸ ਪਰਮਾਤਮਾ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ, Sanjha TV ਵਾਲਿਆਂ ਨੂੰ ਪਰਮਾਤਮਾ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ।
ਜੀ।
ਇੱਥੋਂ ਸਾਰੇ ਝੋਲੀਆਂ ਭਰ ਕੇ ਜਾਣ, ਦੁੱਖ ਨਿਵਰਤ ਹੋਵੇ ਸਭ ਦਾ। ਦਰਸ਼ਨ ਕਰਨ ਵਾਸਤੇ ਆਓ ਸੰਗਤਾਂ। ਮੈਂ ਤਾਂ ਹੁਣ ਵੀ ਇੱਕ ਬੀਬੀ ਆਈ, ਉਹ ਕਹਿੰਦੀ ਸਾਨੂੰ ਪਤਾ ਨਹੀਂ, ਅਸੀਂ ਪਹਿਲੀ ਵਾਰ ਆਏ ਹਾਂ।
ਜੀ।
ਮੈਂ ਕਿਹਾ ਕੋਈ ਗੱਲ, ਤੁਸੀਂ ਆਓ ਇੱਥੇ, ਇੱਥੇ ਗੁਰੂ ਦੇ ਘਰ ਵਿੱਚ ਦੇਰ ਦੇਰ ਨਹੀਂ, ਕੁਛ ਨਹੀਂ ਆ, ਆਓ ਦਰਸ਼ਨ ਕਰਕੇ ਜਾਓ, ਸੁੱਖ ਝੋਲੇ ਭਰ ਕੇ ਜਾਓ, ਚੜ੍ਹਦੀਆਂ ਕਲਾ 'ਚ ਰੱਖੋਗੇ, ਕੰਮ ਕਾਰ 'ਚ ਪਰਮਾਤਮਾ ਵਾਧਾ ਪਾਊਗਾ, ਮਿਹਰ ਭਰਿਆ ਹੱਥ ਰੱਖੂਗਾ ਬਸ ਸੱਚੇ ਪਾਤਸ਼ਾਹ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ। ਸੰਗਤਾਂ ਦੇ ਨਾਲ ਗੱਲਬਾਤ ਕਰਕੇ ਆਪਾਂ ਨੂੰ ਕਿੰਨੀ ਖੁਸ਼ੀ ਮਿਲੀ ਉਹਨਾਂ ਦੀ ਜੀਵਨ ਬਾਰੇ ਜਾਣ ਕੇ। ਤੇ ਆਪਾਂ ਨੂੰ ਪਤਾ ਸੀਗਾ ਕਿ ਜਿਹੜਾ ਆਪਣੀ ਮਸਤੂਆਣਾ ਸਾਹਿਬ ਦੀ ਧਰਤੀ ਹੈ, ਉੱਥੇ ਕੋਈ ਵੀ ਆਪਾਂ ਸੁੱਖ ਸੁੱਖਦੇ ਹਾਂ ਉਹ ਹਮੇਸ਼ਾ ਪੂਰੀ ਹੁੰਦੀ ਹੈ।
ਪੂਰੀ ਹੁੰਦੀ ਹੈ।
ਕਦੇ ਉਹ ਇਹ ਨਹੀਂ ਆਪਾਂ ਕਹਿ ਸਕਦੇ ਕਿ ਕੋਈ ਸੁੱਖ ਸੁੱਖੀ ਉੱਥੇ ਪੂਰੀ ਨਾ ਹੋਊਗੀ। ਅਕਸਰ ਲੋਕੀ ਹੋਰ ਸਟੇਟਾਂ ਦੇ ਵਿੱਚ ਵੀ ਸੁੱਖਾਂ ਸੁੱਖ ਕੇ ਉੱਥੇ ਸੁੱਖਾਂ ਲਾਹੁਣ ਆਉਂਦੇ ਸੀ ਜੀ, ਇਹ ਚੀਜ਼ਾਂ ਦੇਖੀਆਂ ਹੋਈਆਂ ਨੇ। ਪਰ ਅੱਜ ਇਸ ਗੁਰਦੁਆਰਾ ਸਾਹਿਬ ਵਿੱਚ ਵੀ ਆਪਾਂ ਸੰਗਤਾਂ ਦਾ ਉਹੀ ਪ੍ਰੇਮ ਦੇਖ ਰਹੇ ਹਾਂ ਜਿਹੜਾ ਆਪਾਂ ਇੰਡੀਆ ਦੇ ਵਿੱਚ ਉਸ ਨਗਰੀ ਦੇ ਵਿੱਚ ਦੇਖ ਦੇਖਦੇ ਸੀ। ਤੇ ਬੜਾ ਵਧੀਆ ਲੱਗ ਰਿਹਾ ਸੰਗਤਾਂ ਦੇ ਨਾਲ ਗੱਲਬਾਤ ਕਰਕੇ। ਇੰਟਰਨੈਸ਼ਨਲ ਸਟੂਡੈਂਟਸ ਤੋਂ ਲੈ ਕੇ ਜਿਹੜੀਆਂ ਇਹ ਸੰਗਤਾਂ ਤੱਕ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਉਹ ਸਾਰਿਆਂ ਨੂੰ ਇੱਕ ਕਹਿ ਸਕਦੇ ਹਾਂ ਕਿ ਮੋਟੀਵੇਟ ਕਰਦੀਆਂ ਨੇ ਕਿ ਆਪਾਂ ਗੁਰਸਿੱਖੀ ਦੇ ਨਾਲ ਕਿਵੇਂ ਜੁੜੀਏ ਜੀ। ਸੋ ਕੁਲਦੀਪ ਕੌਰ ਜੀ ਦੀ ਆਪਾਂ ਨੂੰ ਜ਼ਿੰਦਗੀ ਬਾਰੇ ਪਤਾ ਲੱਗਿਆ ਤੇ ਇਹਨਾਂ ਨੇ ਦੱਸਿਆ ਕਿ ਕਿੱਦਾਂ ਆਪਣੀ ਜ਼ਿੰਦਗੀ ਦੇ ਵਿੱਚ ਕਈ ਵਾਰੀ ਕੁਝ ਕਠਿਨਾਈਆਂ ਆਉਂਦੀਆਂ, ਪਰ ਗੁਰਸਿੱਖੀ ਦੇ ਨਾਲ ਜੋੜ ਕੇ ਉਸ ਕਠਿਨਾਈਆਂ ਤੋਂ ਆਪਾਂ ਅੱਗੇ ਲੰਘ ਜਾਂਦੇ ਹਾਂ ਜੀ।
ਮੈਂ ਗੁਰੂ ਰਾਮਦਾਸ ਦੇ ਨਾਲ ਨਗਰ 'ਚ ਰਹਿ ਕੇ ਆਈ, ਅੰਮ੍ਰਿਤਸਰ ਦਰਬਾਰ ਸਾਹਿਬ ਲਾਗੇ ਸਾਡਾ ਘਰ ਆ, ਸਮਝੇ।
ਜੀ।
ਉੱਥੋਂ ਮੈਂ ਇੱਥੇ ਮੈਂ ਦੋ ਹਜ਼ਾਰ ਸੱਤ 'ਚ ਇੱਥੇ ਆਈ ਹਾਂ।
ਜੀ।
ਬਸ ਉਹਨਾਂ ਦੀ ਕਿਰਪਾ ਨਾਲ ਦੇਖੋ ਜਦੋਂ ਆਰੰਭ ਹੋਇਆ ਗੁਰਦੁਆਰਾ ਤਾਂ ਮੈਨੂੰ ਨਹੀਂ ਸੀ ਪਤਾ ਕਿ ਸੰਤ ਅਤਰ ਸਿੰਘ ਦਾ ਮਤਲਬ ਉਹਨਾਂ ਦਾ ਨਾਂ 'ਤੇ ਪਰ ਨਹੀਂ ਸੀ।
ਬਿਲਕੁਲ ਜੀ। ਬਿਲਕੁਲ ਜੀ।
ਪਰ ਜਦੋਂ ਇਹਨਾਂ ਨੇ ਮੈਨੂੰ ਮੇਰੇ ਹੈੱਡ ਗਿਆਨੀ ਨੇ ਦੱਸਿਆ ਕਿ ਕੁਲਦੀਪ ਤੇਰੇ ਲਾਗੇ ਪੰਜਾਬੀ ਹੈਗੇ, ਮੈਂ ਕਿਹਾ ਬਹੁਤ, ਅਤੇ ਕਹਿੰਦੇ ਤੇਰੇ ਲਾਗੇ ਨਾ ਗੁਰਦੁਆਰਾ ਆਰੰਭ ਹੋਣ ਲੱਗਾ।
ਜੀ। ਜੀ।
ਮੈਨੂੰ ਇੰਨੀ ਖੁਸ਼ੀ ਚੜ੍ਹੀ, ਪਰ ਮੈਨੂੰ ਸੰਤਾਂ ਦਾ ਨਹੀਂ ਸੀ ਪਤਾ। ਮੈਂ ਉਸੇ ਵੇਲੇ ਕਿਹਾ ਇਹਨਾਂ ਨੂੰ, ਆਪਣੇ ਹੈੱਡ ਗਿਆਨੀ ਨੂੰ, ਕਿ ਸੱਚੇ ਪਾਤਸ਼ਾਹ ਬਾਬਾ ਭਾਜੀ ਵੀਰ ਜੀ, ਮੈਂ ਕਿਹਾ ਮੈਂ ਕਿਹਾ ਮੈਂ ਇੰਨਾ ਸੇਵਾ ਮੈਂ ਦੇਣਾ ਚਾਹੁੰਦੀ ਹਾਂ ਨਿਸ਼ਾਨ ਸਾਹਿਬ ਚੜ੍ਹਨ ਦੀ। ਮੈਂ ਸੇਵਾ ਫਿਰ ਉਹਨਾਂ ਨੂੰ ਕਹਿ ਦਿੱਤਾ, ਪਰ ਉਹਨਾਂ ਨੇ ਅੱਜ ਚਾਬੀ ਵੀ ਨਹੀਂ ਸੀ ਮਿਲੀ ਇਹਨਾਂ ਨੂੰ, ਕੁਛ ਵੀ ਨਹੀਂ ਸੀ ਮਿਲਿਆ, ਪਰ ਮੈਨੂੰ ਨਹੀਂ ਸੀ ਪਤਾ। ਫਿਰ ਮੈਂ ਸੰਤਾਂ ਦਾ ਜਦੋਂ ਦਰਸ਼ਨ ਕੀਤਾ, ਉਹ ਤਾਂ ਮੈਂ ਫਿਰ ਚੜ੍ਹਦੀਆਂ ਕਲਾ ਚੜ੍ਹਦੀਆਂ ਕਲਾ 'ਚ ਹੋ ਗਈ ਸੱਚੇ ਪਾਤਸ਼ਾਹ।
ਜੀ
ਫਿਰ ਦੁੱਖ ਵੀ ਨਿਵਰਤ ਹੋਇਆ, ਕੰਮਕਾਰ ਵੀ ਚ ਵਾਧਾ, ਸਭ ਕੁਛ ਵੀ ਪਰਮਾਤਮਾ ਨੇ ਮਿਹਰ ਕੀਤੀ।
ਜੀ
ਮੈਂ ਸਭ ਨੂੰ ਇਹੋ ਅਰਦਾਸ ਕਰਨੀ, ਆਓ ਸੰਤਾਂ ਦੇ ਦਰਸ਼ਨ ਕਰੋ, ਚੜ੍ਹਦੀਆਂ ਕਲਾ 'ਚ ਜਾਓ, ਮਿਹਰ ਭਰੇ ਹੱਥ ਰੱਖੇ ਪਰਮਾਤਮਾ ਸਭ ਦੁੱਖ ਨਿਵਰਤ ਕਰੇ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਕੁਲਦੀਪ ਕੌਰ ਜੀ, ਇੰਨੀਆਂ ਸੋਹਣੀਆਂ ਗੱਲਾਂ ਬਾਤਾਂ ਸਾਂਝੀਆਂ ਕਰਨ ਦੇ ਲਈ ਜੀ, ਧੰਨਵਾਦ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਅੱਜ ਆਪਾਂ ਭਾਈ ਸਾਹਿਬ ਭਾਈ ਮੋਹਿੰਦਰ ਸਿੰਘ ਜੀ ਦੇ ਨਾਲ ਗੱਲ ਕੀਤੀ ਤੇ ਨਾਲ ਹੀ ਕੁਝ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਮੌਕਾ ਮਿਲਿਆ। ਬੜਾ ਹੀ ਪ੍ਰੇਮ ਤੇ ਆਪਾਂ ਕਹਿ ਸਕਦੇ ਹਾਂ ਕਿ ਸੇਵਾ ਇੱਥੇ ਸਿੱਖੀ ਦੇ ਰਿਲੇਟਡ ਹੁੰਦੀ ਹੈ ਜੀ। ਇੱਥੇ ਬਰਸੀ ਸੰਤ ਅਤਰ ਸਿੰਘ ਜੀ ਦੀ ਮਨਾਈ ਜਾ ਰਹੀ ਹੈ, ਜੋ ਕਿ ਸਮਾਪਤ ਹੋਣੀ ਹੈ ਦੋ ਫਰਵਰੀ ਨੂੰ। ਸੋ ਸਾਰੀਆਂ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇੱਥੇ ਪਹੁੰਚੋ, ਕਿਉਂਕਿ ਦੀਵਾਨ ਵੀ ਸਜਾਏ ਜਾਣੇ ਆ ਇੱਕ ਫਰਵਰੀ ਨੂੰ। ਤੁਸੀਂ ਕਦੋਂ ਵੀ ਆਪਣਾ ਸਮਾਂ ਕੱਢ ਕੇ ਗੁਰਦੁਆਰਾ ਸਾਹਿਬ ਦਰਸ਼ਨ ਦੇ ਸਕਦੇ ਹੋ ਤੇ ਹੋਰ ਵੀ ਸੇਵਾਵਾਂ ਇੱਥੇ ਚ ਚੱਲਦੀਆਂ ਨੇ। ਤੇ ਗੁਰਦੁਆਰਾ ਸਾਹਿਬ ਦੀ ਜੇ ਲੋਕੇਸ਼ਨ ਦੀ ਗੱਲ ਕਰੀਏ, ਸਕਾਟ ਰੋਡ ਸਟੇਸ਼ਨ ਦੇ ਬਿਲਕੁਲ ਨੇੜੇ ਗੁਰਦੁਆਰਾ ਸਾਹਿਬ ਹੈਗੇ ਆ ਜੀ। ਤੇ ਸਾਰੀਆਂ ਸੰਗਤਾਂ ਨੂੰ ਇਹ ਕਿਹਾ ਜਾ ਰਿਹਾ ਕਿ ਬਰਸੀ 'ਤੇ ਪਹੁੰਚੋ ਤੇ ਦਰਸ਼ਨ ਦਿਓ, ਕਿਉਂਕਿ ਸੰਤ ਅਤਰ ਸਿੰਘ ਜੀ ਦੀ ਜੇ ਆਪਾਂ ਗੱਲ ਕਰੀਏ, ਇੰਡੀਆ ਦੇ ਵਿੱਚ ਬੜੀ ਮਹਾਨ ਆਪਾਂ ਕਹਿ ਸਕਦੇ ਹਾਂ ਕਿ ਜਗ੍ਹਾ ਬਣੀ ਹੋਈ ਆ ਮਸਤੂਆਣਾ ਸਾਹਿਬ, ਤੇ ਇਹੀ ਜਗ੍ਹਾ ਜੇ ਆਪਾਂ ਗੱਲ ਕਰੀਏ ਇੱਥੇ ਵੀ ਬਿਲਕੁਲ ਉਵੇਂ ਹੀ ਬਰਕਰਾਰ ਹੈਗੀ ਆ ਤੇ ਬੜੀਆਂ ਸੰਗਤਾਂ ਇੱਥੇ ਪਹੁੰਚਦੀਆਂ ਨੇ ਤੇ ਉਵੇਂ ਹੀ ਇੱਥੇ ਸੁੱਖਾਂ ਵੀ ਆਪਾਂ ਕਹਿ ਸਕਦੇ ਹਾਂ ਕਿ ਪੂਰੀਆਂ ਹੁੰਦੀਆਂ ਨੇ। ਸੋ ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਸੰਤ ਅਤਰ ਸਿੰਘ ਜੀ ਦੀ ਬਰਸੀ ਦੋ ਫਰਵਰੀ ਤੇ ਗੁਰਦੁਆਰਾ ਸਾਹਿਬ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਪਹੁੰਚੀਏ ਜੀ, ਤੇ ਤੁਸੀਂ ਇੱਥੇ ਰਾਤ ਦੇ ਦੀਵਾਨਾਂ ਦੇ ਵਿੱਚ ਵੀ ਪਹੁੰਚ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।